ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਈ ਹਾਂ, ਉਹ ਲੈ ਕੇ ਆਈ ਹਾਂ ਮੈਂ ਪ੍ਰਿੰਟ ਸੂਟਾਂ ਦੀ। ਸੈਟਰਡੇ ਸਪੈਸ਼ਲ ਆ ਜੀ। ਹਰ ਸੈਟਰਡੇ, ਹਰ ਮਤਲਬ ਕਿ ਆਪਾਂ ਵਾਰ ਨੂੰ ਹਨਾ ਇਹ ਕਲੈਕਸ਼ਨ ਲੈ ਕੇ ਆਵਾਂਗੇ। ਜਿਵੇਂ ਕਿ ਆਪਣਾ ਹਮੇਸ਼ਾ ਚਾਹੇ ਸਰਦੀਆਂ ਹੋਣ ਚਾਹੇ ਗਰਮੀਆਂ ਹੋਣ, ਸੈਟਰਡੇ ਦੇ ਦਿਨ ਤੁਹਾਨੂੰ ਪ੍ਰਿੰਟ ਸੂਟ ਦੇਖਣ ਨੂੰ ਮਿਲਣਗੇ। ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ ਆਪਾਂ ਇਹ ਦਿਨ ਆਪਾਂ ਸਾਰੇ ਜਾਣੀ ਕਿ ਵਿਦਆਊਟ ਦੁਪੱਟਾ ਪ੍ਰਿੰਟਿੰਗ ਲੈ ਕੇ ਆਉਂਦੇ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਸੋ ਅੱਜ ਦੇ ਜਿੰਨੇ ਵੀ suit pure cambric cotton, pure 100% cambric cotton, 1% ਵੀ ਸਿੰਥੈਟਿਕ ਬੇਸ ਨਹੀਂ ਰਹੂਗਾ। ਪਿਓਰ ਕਾਟਨ ਜਿਹੜੀਆਂ ਭੈਣਾਂ ਲਾਈਕ ਕਰਦੀਆਂ ਨੇ, ਪਿਓਰ ਕਾਟਨ ਹੀ ਆ ਜੀ ਤੇ ਪਿਓਰ ਕਾਟਨ ਹੀ ਤੁਹਾਨੂੰ ਮਿਲੂਗੀ। ਪ੍ਰਿੰਟ ਕਾਫੀ ਸਾਰੇ ਲੈ ਕੇ ਆਈ ਆ, ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਪ੍ਰਿੰਟ ਸੂਟ। ਲੋ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਪ੍ਰਿੰਟ ਬਹੁਤ ਹੀ ਸੋਹਣਾ ਕਾਫੀ ਸ਼ੇਡ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਜੈਪੁਰੀ ਜੀ ਪ੍ਰਿੰਟਿੰਗ ਆ, ਬਹੁਤ ਸੋਹਣਾ ਕਨਸੈਪਟ ਆ। ਕਲਰ ਇਹਦੇ ਚ ਬਹੁਤ ਸੋਹਣਾ ਆ। ਆਲ ਓਵਰ ਸੂਟ ਰਹੂਗਾ, 5 ਮੀਟਰ ਦੀ ਪ੍ਰੋਪਰ ਕੱਟ ਰਹੂਗੀ ਤੇ ਪੂਰੀ ਪਿਓਰ ਕਾਟਨ ਆ ਇਹ, ਪਿਓਰ ਕਾਟਨ 100%, ਗਰਮੀਆਂ ਦੀ ਸਭ ਤੋਂ ਸੋਹਣੀ। ਤੇ ਬ੍ਰਾਂਡ ਰਹੂਗਾ ਜੀ ਪ੍ਰਗਤੀ, ਪ੍ਰਗਤੀ ਬ੍ਰਾਂਡ ਦੇ ਬਹੁਤ ਸੋਹਣੇ, ਬਹੁਤ ਸੋਹਣੇ ਸੋਹਣੇ ਸਾਰੇ ਬ੍ਰਾਂਡਡ ਘਰਾਂ ਦੇ ਆਰਟੀਕਲ ਨੇ ਜਿੰਨੇ ਵੀ ਅੱਜ ਦੀ ਵੀਡੀਓ 'ਚ ਦਿਖਾਉਂਗੀ, ਸਾਰੇ ਕਿਤੇ ਸਟੈਂਪਿੰਗ ਮਿਲੂਗੀ। ਇੰਨੀ ਸੋਹਣੀ ਕਲੈਕਸ਼ਨ ਲੈ ਕੇ ਆਈ ਆ। ਸੋ ਜਿਹੜਾ ਸੂਟ ਆਊਗਾ ਤੁਹਾਨੂੰ ਪਸੰਦ, ਲੈ ਕੇ ਸਕਰੀਨਸ਼ਾਟ ਫਟਾਫਟ ਕਰ ਦਿਓ ਆਰਡਰ। ਆਲ ਓਵਰ 5 ਮੀਟਰ ਦੀ ਕੱਟ ਆ। ਪ੍ਰਾਈਸ ਸੁਣ ਕੇ ਵੀ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਇੰਨੇ ਸੋਹਣੇ ਪ੍ਰਾਈਸ ਦੇ ਨਾਲ ਬਹੁਤ ਹੀ ਸੋਹਣੀ ਪਿਓਰ ਕੈਮਰਿਕ ਕਾਟਨ ਦੇ ਸੂਟ ਸਾਰੇ ਨਿਊ ਡਿਜ਼ਾਈਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਰਹੇ ਨੇ। ਇਹਦੇ ਵਿੱਚ ਹੁਣ ਕਲਰ ਚੈੱਕ ਕਰ ਲਓ, ਕਲਰ ਬਹੁਤ ਸੋਹਣੇ ਆਏ ਨੇ। ਆ ਲਓ, ਸੈਕੰਡ ਕਲਰ ਇਹਦੇ ਵਿੱਚ ਹੈਗਾ ਜੀ air force colour. Second colour ਮਿਲੂਗਾ ਤੁਹਾਨੂੰ ਏਅਰ ਫੋਰਸ ਕਲਰ। ਇਹ ਵੀ ਪ੍ਰਿੰਟ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣਾ, ਸੇਮ ਪ੍ਰਿੰਟ ਆ। ਸਾਰੇ ਜਿੰਨੇ ਵੀ ਨਿਊ ਕਲੈਕਸ਼ਨ ਆ, ਸਾਰੇ ਪ੍ਰਿੰਟਾਂ ਦੇ ਵਿੱਚ ਤੁਹਾਨੂੰ ਹਜੇ ਕਲਰ ਮਿਲਣਗੇ, ਇਸ ਲਈ ਫਟਾਫਟ ਲੈ ਸਕਦੇ ਹੋ, ਕਿਉਂਕਿ ਫਿਰ ਕਲਰ ਚੁਆਇਸ ਹੋ ਜਾਂਦੇ ਨੇ ਤੇ ਫਿਰ ਇੱਕ ਇੱਕ ਸਿੰਗਲ ਸਿੰਗਲ ਪੀਸ ਐਂਡ ਤੇ ਜਾ ਕੇ ਰਹਿ ਜਾਂਦੇ ਨੇ। ਇਹ ਵੀਡੀਓ ਪੈਣ ਸਾਰ ਸੋਲਡ ਆਊਟ ਹੁੰਦੇ ਨੇ ਜਿਹੜੇ ਇਹ ਵਾਲੇ ਕਨਸੈਪਟ ਨੇ। ਸੈਟਰਡੇ ਸਪੈਸ਼ਲ ਵੀਡੀਓ ਰਹਿੰਦੀ ਆ ਪ੍ਰਿੰਟ ਸੂਟਾਂ ਦੀ, ਪਰ ਇੰਨੀ ਧਮਾਕੇਦਾਰ ਰਹਿੰਦੀ ਆ ਕਿ ਕੋਈ ਵੀ ਭੈਣ ਇਹਨਾਂ ਸੂਟਾਂ ਨੂੰ ਛੱਡਣਾ ਪਸੰਦ ਨਹੀਂ ਕਰਦੀ। ਚਾਹੇ ਭੈਣਾਂ ਕੋਲ 10-10 ਸੂਟ ਹੋਣ, ਤਾਂ ਵੀ ਪ੍ਰਿੰਟਿੰਗ ਦੇਖ ਕੇ ਸੂਟ ਲਈ ਜਾਂਦੇ ਨੇ ਉਹਨਾਂ ਤੋਂ। ਆ ਲਓ, ਸੈਕਿੰਡ ਹੈਗਾ ਜੀ ਮੂੰਗੀਆ ਸ਼ੇਡ। ਥਰਡ ਵਾਲਾ ਇਹ ਹੈਗਾ ਮੂੰਗੀਆ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ, ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਰਹੂਗੀ। ਨੈਕਸਟ ਹੈਗਾ ਜੀ ਬਲੈਕ ਕਲਰ।
ਦੇਖੋ, ਪ੍ਰਗਤੀ ਬ੍ਰਾਂਡ ਦੇ ਰਹਿਣਗੇ, ਸਟੈਂਪਿੰਗ ਫੋਰ ਸਾਈਡ ਸੂਟ ਦੇ ਵੀ ਤੁਹਾਨੂੰ ਮਿਲੂਗੀ। ਆ ਲਓ, ਬਲੈਕ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਚਾਰ ਕਲਰ ਇਹਦੇ ਵਿੱਚ ਹੋ ਗਏ ਜਿਹੜੇ ਕਿ ਬਹੁਤ ਪਿਆਰੇ ਨੇ। ਦੁਬਾਰਾ ਰੀਚੈਕ ਕਰਵਾ ਰਹੀ ਹਾਂ ਸਾਰੇ ਕਲਰ। ਪਹਿਲਾ ਹੈਗਾ ਕਾਫੀ ਵਾਈਨ ਜਿਹਾ ਸ਼ੇਡ ਆ, ਪ੍ਰੋਪਰ ਕਾਫੀ ਵੀ ਨਹੀਂ, ਪ੍ਰੋਪਰ ਵਾਈਨ ਵੀ ਨਹੀਂ, ਕਾਫੀ ਵਾਈਨ ਸ਼ੇਡ ਆ ਜਿਹੜਾ ਆਪਾਂ ਫਰਸਟ ਤੇ ਖੋਲਿਆ। ਸੈਕਿੰਡ ਇਹਦੇ ਵਿੱਚ ਹੈਗਾ ਜੀ ਮੋਰ ਪੰਖੀਆ ਸ਼ੇਡ, ਬਲੂ ਮੋਰ ਪੰਖੀਆ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਐਂਡ ਥਰਡ ਵਾਲਾ ਹੈਗਾ ਮੂੰਗੀਆ ਸ਼ੇਡ, ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਆ ਤੇ ਕਲਰ ਚਾਰੇ ਹੀ ਸੋਹਣੇ ਆ। ਬਲੈਕ ਕਲਰ ਤਾਂ ਹਰ ਭੈਣ ਦੀ ਪਸੰਦ ਆ, ਸੋ ਬਲੈਕ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਇਸ ਤੋਂ ਬਾਅਦ ਮੈਂ ਤੁਹਾਨੂੰ ਜਿਹੜਾ ਪ੍ਰਿੰਟ ਦਿਖਾ ਰਹੀ ਆ, ਇਹ ਆਊਗਾ ਨਿੱਕੀ ਬੂਟੀ ਦਾ ਪ੍ਰਿੰਟ। ਆ ਲਓ, ਇਹ ਹੈਗਾ ਨਿੱਕੀ ਬੂਟੀ ਦਾ ਪ੍ਰਿੰਟ। ਜਿਹੜੀਆਂ ਭੈਣਾਂ ਨਿੱਕੀ ਬੂਟੀ ਲਾਈਕ ਕਰਦੀਆਂ, ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ। ਇਹਦੇ ਵੀ ਕਲਰ ਬਹੁਤ ਸੋਹਣੇ ਆਏ ਨੇ। ਆ ਲਓ, ਸਾਰੇ ਨਿਊ ਡਿਜ਼ਾਈਨ ਨੇ ਇਹਨਾਂ ਦੇ। ਆਪਣੇ ਕੋਲ ਹੋਰ ਵੀ ਸੂਟ ਹੈਗੇ ਨੇ, ਨਹੀਂ ਆਪਣੇ ਕੋਲ ਸਿੰਗਲ ਸਿੰਗਲ ਸੂਟ ਆ, ਕਿਉਂਕਿ ਥਾਨ ਆਏ ਨੇ ਪ੍ਰੋਪਰ, ਉਹਨਾਂ ਚੋਂ ਆਪਾਂ ਸਿੰਗਲ ਸਿੰਗਲ ਸੂਟ ਕੱਟ ਕੇ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਆ। ਤੇ ਇਹਦੇ ਵਿੱਚ ਆਪਣੇ ਕੋਲ ਦੋ ਦੋ ਚਾਰ ਚਾਰ ਪੀਸ ਹੈਗੇ ਨੇ, ਇਸ ਲਈ ਬੇਫਿਕਰ ਹੋ ਕੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਪਰ ਆਰਡਰ ਨਾਲ ਦੀ ਨਾਲ ਕਰਕੇ, ਪੇਮੈਂਟ ਕਰਕੇ ਨਾਲ ਦੀ ਨਾਲ ਕਲੀਅਰ ਕਰ ਲਿਓ, ਤਾਂ ਕਿ ਤੁਹਾਡੀ ਪਸੰਦ ਦਾ ਕਲਰ, ਤੁਹਾਡੀ ਪਸੰਦ ਦਾ ਪ੍ਰਿੰਟ ਤੁਹਾਨੂੰ ਮਿਲ ਸਕੇ। ਆ ਲਓ, ਨੈਕਸਟ ਹੈਗਾ ਇਹਦੇ ਵਿੱਚ ਬਲੈਕ ਕਲਰ। ਨੈਕਸਟ ਹੈਗਾ ਜੀ ਇਹਦੇ ਵਿੱਚ ਬਲੈਕ ਕਲਰ, ਇਹ ਵੀ ਨਿੱਕੀ ਬੂਟੀ ਦਾ ਹੀ ਪ੍ਰਿੰਟ ਆ, ਬਹੁਤ ਹੀ ਸੋਹਣਾ। ਉਸ ਤੋਂ ਬਾਅਦ ਆਊਗਾ ਮਸਟਰਡ ਸ਼ੇਡ। ਬਲੈਕ ਕਲਰ ਵੀ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ। ਜਿਹੜਾ ਫਰਸਟ ਆਪਾਂ ਖੋਲਿਆ, ਇਹ ਖੋਲਿਆ ਫਰੋਜ਼ੀ ਜਿਹਾ ਕਲਰ, ਇਹ ਵੀ ਬਹੁਤ ਸੋਹਣਾ। ਇਹ ਪਿਓਰ ਕੈਮਰਿਕ ਕਾਟਨ ਦੇ ਹੈਗੇ ਨੇ ਸੂਟ। ਜਦੋਂ ਵੀ ਤੁਸੀਂ ਮਤਲਬ ਕਿ ਸਟਿਚਿੰਗ ਕਰਨੀ ਆ, ਸਮਾਉਣੇ ਨੇ, ਤਾਂ ਪਲੀਜ਼ ਕੋਸ਼ਿਸ਼ ਕਰਿਆ ਕਰੋ ਇੱਕ ਵਾਰੀ ਡਿਪ ਕਰਕੇ। ਜਿਵੇਂ ਇਹ ਵਾਲਾ ਸੂਟ ਹੁਣ BLM brand ਦਾ ਦੇਖੋ, ਇਹਦੀ ਸਟੈਂਪਿੰਗ ਵੀ ਤੁਹਾਨੂੰ ਮਿਲੂਗੀ BLM brand ਦੀ। ਇਹ ਵੀ ਬਹੁਤ ਸੋਹਣਾ ਬ੍ਰਾਂਡ ਆ ਤੇ ਬਹੁਤ ਸੋਹਣਾ ਇਹਨਾਂ ਦਾ ਫੈਬਰਿਕ ਹੁੰਦਾ ਵਾ, ਜਾਣੀ ਕਿ ਗਰਮੀਆਂ ਦੇ ਇਹ ਇੱਕ ਤੋਹਫੇ ਨੇ। ਇੰਨਾ ਸੋਹਣਾ ਫੈਬਰਿਕ ਆ, ਬਿਲਕੁਲ ਜਾਣੀ ਕਿ ਰਿਲੈਕਸ ਫੀਲ ਕਰੋਗੇ ਇਹ ਵਾਲੇ ਸੂਟ ਪਾ ਕੇ ਤੁਸੀਂ। ਨੈਕਸਟ ਹੈਗਾ ਇਹਦੇ ਵਿੱਚ ਜੀ ਰੈੱਡ ਕਲਰ, ਜ਼ਿਆਦਾ ਰੈਡਿਸ਼ ਵੀ ਨਹੀਂ ਹੈਗਾ, ਮਹਿਰੂਨੀ ਰੈੱਡ ਜਿਹਾ ਕਲਰ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਕਲਰ ਸਾਰੇ ਹੀ ਬਹੁਤ ਸੋਹਣੇ, ਬਹੁਤ ਪਿਆਰੇ ਨੇ ਜਿਹੜੇ ਖੁੱਲ ਰਹੇ ਨੇ। ਇਹ ਆ ਗਿਆ ਥੋੜਾ ਜਿਹਾ ਲਾਈਟ ਚਾਰਟ, ਮੀਡੀਅਮ ਇੰਗਲਿਸ਼ ਜੇ ਚਾਰਟ ਆ ਇਹ। ਜਿਹੜੀਆਂ ਭੈਣਾਂ ਜ਼ਿਆਦਾ ਡਾਰਕ ਨਹੀਂ ਲੈਣਾ ਚਾਹੁੰਦੀਆਂ, ਉਹਨਾਂ ਲਈ ਇਹ ਵਾਲਾ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਇਹ ਇੰਗਲਿਸ਼ ਜਿਹਾ ਕਲਰ ਨੇ, ਸੋ ਇਹਨਾਂ ਵਿੱਚੋਂ ਲੈ ਸਕਦੇ ਹੋ। ਦੇਖੋ, ਇਹ ਵੀ ਡਿਜ਼ਾਈਨ ਬਹੁਤ ਸੋਹਣਾ। ਇਹ ਫੁੱਲ ਫਲਾਵਰਾਂ ਤੋਂ ਹਟ ਕੇ ਜਿਹਾ ਆ ਜਾਂਦਾ, ਜਿਵੇਂ ਫੁੱਲ ਫਲਾਵਰ ਤਾਂ ਆਪਾਂ ਪ੍ਰਿੰਟਿੰਗ ਆਲਮੋਸਟ ਹਰ ਭੈਣ ਵੀਅਰ ਕਰਦੀ ਰਹਿੰਦੇ ਆ। ਜਿਹੜੀ ਇਹ ਅਲੱਗ ਜਿਹੀ ਚੀਜ਼ ਆਂਦੀ ਹੈ, ਇਹ ਵੀ ਪਾਈ ਹੋਈ ਬਹੁਤ ਸੋਹਣੀ ਲੱਗਦੀ ਆ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ।
ਸੌਰੀ, ਦੋ ਕਲਰ, ਇਹ ਦੋ ਆਏ ਨੇ, ਦੋਨੇ ਕਲਰ ਇਹਦੇ ਵੀ ਬਹੁਤ ਸੋਹਣੇ ਆਏ ਨੇ। ਲਓ ਜੀ, ਅਗਲਾ ਹੈਗਾ ਲੈਮਨ ਸ਼ੇਡ। ਆਹ ਵਾਲਾ ਗਾਜਰੀ ਟੋਨ ਦੇ ਉੱਪਰ ਆ, ਪਿੰਕ ਗਾਜਰੀ ਜਿਹੀ ਟੋਨ ਆ। ਇਹ ਵਾਲੀ ਲੈਮਨ ਮਸਟਰਡ ਜਿਹੀ ਟੋਨ ਆ। ਇਹ ਵੀ ਪ੍ਰਿੰਟ ਬਹੁਤ ਸੋਹਣੇ, ਬਹੁਤ ਪਿਆਰੇ ਨੇ।
ਉਹ ਮੇਰੀ ਵੀ ਬਹੁਤ
ਆ ਲਓ ਜੀ, ਇਹ ਹੈਗਾ ਮਹਿੰਦੀਆ ਟੋਨ ਦੇ ਉੱਪਰ। ਇਹ ਹੈਗਾ ਜੀ ਮਹਿੰਦੀਆ ਟੋਨ ਆ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ ਤੇ ਫਲਾਵਰ ਵੀ ਆ, ਦੇਖਣ ਨੂੰ ਫਲਾਵਰ ਵੀ ਲੱਗਣਗੇ, ਜਮੈਟ੍ਰੀਕਲ ਵੀ ਲੱਗੂਗਾ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ, ਬਹੁਤ ਪਿਆਰੀ, ਮਹਿੰਦੀਆ ਜਿਹਾ ਕਲਰ ਆ। ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਮਿਲਣ ਜਾ ਰਹੀ ਹੈ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਨੇ। ਪ੍ਰਾਈਸ ਹੈਗਾ ਸਿਰਫ 600, 600 ਰੁਪਿਆ ਪ੍ਰਾਈਸ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ, ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਫੇਰ ਨਾ ਕਿਹੋ ਕਿ ਦੀਦੀ ਸਟਾਕ ਕਲੀਅਰ ਹੋ ਗਿਆ, ਤੁਸੀਂ ਸਾਨੂੰ ਨਹੀਂ ਦਿੱਤੇ। ਜਿਵੇਂ ਜਿਵੇਂ ਸਕਰੀਨਸ਼ਾਟ ਆਉਣਗੇ, ਨਾਲ ਦੀ ਨਾਲ ਪੇਮੈਂਟ ਕਰਕੇ, ਡਨ ਕਰਕੇ, ਨਾਲ ਦੀ ਨਾਲ ਤੁਹਾਡੇ ਕੋਰੀਅਰ ਡਿਸਪੈਚਿੰਗ ਕਰਾਂਗੇ ਜੀ। ਆ ਲਓ, ਨੈਕਸਟ ਹੈਗਾ ਜੀ ਗ੍ਰੇ ਕਲਰ। ਇਹਦੇ ਵਿੱਚ ਵੀ ਤਿੰਨ ਕਲਰ ਆਏ ਨੇ ਆਪਣੇ ਕੋਲ ਤੇ ਤਿੰਨੇ ਹੀ ਕਲਰ ਬਹੁਤ ਪਿਆਰੇ, ਬਹੁਤ ਹੀ ਸੋਹਣੇ ਆਏ ਨੇ। ਗ੍ਰੇ ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ ਆਇਆ। ਆ ਲਓ ਜੀ, ਇੱਕ ਹੋਰ ਤੁਹਾਨੂੰ ਪ੍ਰਿੰਟ ਦੇ ਰਹੇ ਹਾਂ ਨਿੱਕੀ ਬੂਟੀ ਦਾ ਹੀ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਦੇਖੋ, ਰੈੱਡ ਕਲਰ ਦੇ ਉੱਪਰ, ਇਹ ਜ਼ਿਆਦਾ ਰੈੱਡਿਸ਼ ਜਿਹਾ ਕਲਰ ਨਹੀਂ, ਮਹਿਰੂਨੀ ਰੈੱਡ ਆ। ਇੱਕ ਤਾਂ ਬਿਲਕੁਲ ਹੀ ਬਲੱਡ ਰੈੱਡ ਆ ਜਾਂਦਾ, ਉਹ ਵਾਲੇ ਕਲਰ ਨਹੀਂ ਹੈਗੇ। ਇਹ ਮਹਿਰੂਨੀ ਰੈੱਡ ਜਿਹੇ ਕਲਰ ਆ, ਬਹੁਤ ਸੋਹਣੇ ਲੱਗਦੇ ਆ ਵੀਅਰ ਕੀਤੇ ਹੋਏ, ਜਿਹੜੀਆਂ ਭੈਣਾਂ ਬ੍ਰਾਈਟ ਕਲਰ ਲਾਈਕ ਕਰਦੀਆਂ ਨੇ। ਆ ਲਓ, ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਮਸਟਰਡ ਸ਼ੇਡ। ਆ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣੇ ਸ਼ੇਡ ਨੇ। ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ। ਇਹ ਪ੍ਰਿੰਟ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਵਾ।
ਆਪ ਤਾਂ ਨਿਸਲੀ ਪਈ ਆ।
ਬਲੈਕ ਕਲਰ ਦੇ ਉੱਪਰ ਆ, ਪ੍ਰਿੰਟਿੰਗ ਤੁਸੀਂ ਚੈੱਕ ਕਰ ਲਓ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਪ੍ਰਿੰਟ ਆ। ਐਂਡ ਇਹਦੇ ਵਿੱਚ ਤੁਹਾਨੂੰ ਕਲਰ ਦੇ ਰਹੇ ਹਾਂ ਜੀ ਕਾਫੀ ਸ਼ੇਡ। ਆ ਲਓ, ਕਾਫੀ ਸ਼ੇਡ, ਇਹ ਵੀ ਬਹੁਤ ਸੋਹਣਾ ਮੀਡੀਅਮ ਜਿਹਾ ਕਲਰ ਆ, ਨਾ ਜ਼ਿਆਦਾ ਡਾਰਕ ਆ, ਨਾ ਹੀ ਜ਼ਿਆਦਾ ਲਾਈਟ ਆ। ਐਂਡ ਨੈਕਸਟ ਵਨ ਦੇ ਰਹੇ ਹਾਂ ਜੀ ਫਰੋਜ਼ੀ ਸ਼ੇਡ। ਇਹ ਵੀ ਬਹੁਤ ਪਿਆਰਾ ਕਲਰ ਆ। ਐਂਡ ਨੈਕਸਟ ਇਹਦੇ ਵਿੱਚ ਪੰਜ ਕਲਰ ਨੇ। ਇਹ ਵਾਲੇ ਡਿਜ਼ਾਈਨ ਦੇ ਵਿੱਚ 5 ਕਲਰ ਆਏ ਨੇ ਆਪਣੇ ਕੋਲੇ, ਪੰਜੇ ਦੇ ਪੰਜੇ ਹੀ ਕਲਰ ਸੁਪਰ ਨੇ। ਆ ਲਓ, ਬਾਟਲ ਗ੍ਰੀਨ ਕਲਰ। ਕਾਟਨ ਦੇ ਇਹ ਵਾਲੇ ਕਲਰ ਬਹੁਤ ਸੋਹਣੇ ਲੱਗਦੇ ਆ ਵੀਅਰ ਕੀਤੇ ਹੋਏ ਤੇ ਬਾਕੀ ਬਹੁਤ ਵਧੀਆ ਹੈ ਨਾ, ਇਹਦਾ ਸੁਪੀਰੀਅਰ ਹੈਗੀ ਆ ਕਾਟਨ, ਬਹੁਤ ਸੋਹਣੀ, ਬਹੁਤ ਹੀ ਪਿਆਰੀ, ਬਹੁਤ ਸੋਹਣੇ ਪ੍ਰਿੰਟ ਆਏ ਨੇ। ਆਮ ਨਾਰਮਲ ਯਾਨੀ ਕਿ ਜਿਵੇਂ ਮਰਜ਼ੀ ਤੁਸੀਂ ਘਰੇ ਇਹਨਾਂ ਨੂੰ ਪਾਓ। ਜਿਹੜੀਆਂ ਭੈਣਾਂ ਕਹਿੰਦੀਆਂ ਪਿਓਰ ਕਾਟਨ ਹੋਵੇ, ਬਿਲਕੁਲ ਹੈ ਨਾ ਰਿਲੈਕਸ ਫੀਲ ਕਰੀਏ, ਉਹਨਾਂ ਲਈ ਬਹੁਤ ਹੀ ਸੋਹਣਾ ਬੇਸ ਆ। ਪਿਓਰ ਕੈਮਰਿਕ ਕਾਟਨ ਦੇ ਸੂਟ ਆ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਆ। ਫੈਬਰਿਕ 5 ਮੀਟਰ ਦੀ ਪ੍ਰੋਪਰ ਕੱਟ ਆ ਰਹੀ ਆ।
ਆ ਲਓ ਜੀ, ਨੈਕਸਟ ਹੈਗਾ ਜੀ ਮਸਟਰਡ ਸ਼ੇਡ। ਦੇਖੋ ਕਿੰਨੀ ਪਿਆਰੀ ਉੱਠ ਕੇ ਪ੍ਰਿੰਟਿੰਗ ਆ ਰਹੀ ਹੈ ਇਹਨਾਂ ਸ਼ੇਡਸ ਦੇ ਉੱਪਰ। ਮਸਟਰਡ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ।
ਮੈਂ ਤਾਂ ਆਵਾਂ ਇੱਕ।
ਲਓ ਜੀ, 6 ਕਲਰ ਹੋ ਗਏ ਜੀ ਇਹਦੇ 6। ਆਪਾਂ 5 ਹੀ ਸੋਚ ਰਹੇ ਸੀ, 6 ਕਲਰ ਉੱਪਰ ਆਇਆ। ਲਓ, ਆਹ ਕਲਰ ਵੀ ਬਹੁਤ ਪਿਆਰਾ, ਮਜ਼ੈਂਟਾ ਸ਼ੇਡ, ਮਜ਼ੈਂਟਾ ਰਾਣੀ ਸ਼ੇਡ ਆਇਆ ਇਹ 'ਚ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਇਹ ਕਲਰ। ਯਾਨੀ ਕਿ ਇਹ ਵਾਲੇ ਚਾਰਟ, ਜਿਵੇਂ ਗਰਮੀ ਵਾਲੇ ਚਾਰਟ, ਉਹਨਾਂ ਵਿੱਚ ਬਹੁਤ ਹੀ ਰੇਅਰ ਆਉਂਦੇ ਨੇ ਆਹ ਵਾਲੇ ਕਲਰ, ਤੇ ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹ ਕਲਰ ਆਇਆ। ਜਿਹੜੀਆਂ ਯਾਨੀ ਕਿ ਇਦੋਂ ਵੀ ਸੋਹਣੇ ਲੱਗਣਗੇ ਜਦੋਂ ਤੁਹਾਡੇ ਹੱਥਾਂ 'ਚ ਆਉਣੇ ਆ ਨਾ ਇਹ ਵਾਲੇ ਕਲਰ। ਬਹੁਤ ਖਿੜਵੇਂ ਜਿਹੇ ਕਲਰ ਨੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਕਲਰ ਨੇ। ਆ ਲਓ ਜੀ, ਨੈਕਸਟ ਵਾਲਾ ਹੈਗਾ ਜੀ
ਮੈਂ ਥੱਪੜ ਮਾਰਨਾ ਤੇਰੇ, ਉੱਠ ਪਰ ਪਈ ਤਾਂ ਹੈਗੀ ਆ ਸਿੱਧੀ ਸੁਣਾ ਪੁੱਤ।
ਇਸ ਤਰ੍ਹਾਂ। ਇਹ ਜਮੈਂਟੀਕਲ ਪ੍ਰਿੰਟਿੰਗ ਆ ਗਈ, ਜਿਹੜੀ ਇਹ ਵਾਲੀ ਪ੍ਰਿੰਟਿੰਗ ਆ ਗਈ, ਇਹ ਜਮੈਂਟੀਕਲ ਪ੍ਰਿੰਟਿੰਗ ਆ ਗਈ। ਆ ਲਓ, ਇਹ ਆ ਗਿਆ ਵਾਈਨ ਸ਼ੇਡ। ਇਹ ਵਾਈਨ ਸ਼ੇਡ ਦੇ ਉੱਪਰ ਪ੍ਰਿੰਟਿੰਗ ਆ। ਚੈੱਕ ਕਰੋ ਕਿੰਨੀ ਸੋਹਣੀ ਆ, ਕਿੰਨੀ ਪਿਆਰੀ ਆ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣ ਜਾ ਰਹੇ ਆ, ਚਾਰ ਹੀ ਕਲਰ ਇਹਦੇ ਵੀ ਬਹੁਤ ਸੁਪਰ ਨੇ। ਆ ਲਓ ਜੀ, ਇਹਦਾ ਜਿਹੜਾ ਬੇਸ ਆ ਉਹ ਬਲੈਕ ਰਹੂਗਾ। ਬਲੈਕ ਦੇ ਉੱਪਰ ਇਹਨਾਂ ਦੇ ਸਾਰਿਆਂ ਦੇ, ਜਿਵੇਂ ਇਹਦਾ ਵਾਈਨ ਆ, ਇਹਦਾ ਕਾਫੀ ਆ, ਕਾਫੀ ਦੇ ਨਾਲ ਮਸਟਰਡ ਦਾ ਕੰਟਰਾਸਟ ਆ।
ਲਾਤਾ
ਇਹਦਾ ਬਲੂ ਆ, ਬਲੂ ਦੇ ਨਾਲ ਫਰੋਜ਼ੀ ਦਾ ਕੰਟਰਾਸਟ ਆ। ਇਦਾਂ ਰਹਿਣਗੇ ਇਹਨਾਂ ਦੇ ਕਲਰ।
ਜਾ।
ਆ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪਿਆ।
ਜੀਭਾਂ ਲਾਈ ਜਾਂਦੀਆਂ।
ਐਂਡ ਨੈਕਸਟ ਵਨ ਹੈਗਾ ਜੀ ਬਲੈਕ ਦੇ ਨਾਲ ਪੀਚ ਦਾ ਕੰਟਰਾਸਟ। ਇਹ ਵੀ ਬਹੁਤ ਸੋਹਣਾ ਕਲਰ ਆ।
ਚਾਹ ਬਰਾਬਰ ਆ।
ਲਓ, ਇਹਦੇ ਵੀ ਸਾਰੇ ਕਲਰ ਬਹੁਤ ਪਿਆਰੇ, ਬਹੁਤ ਸੋਹਣੇ ਆ। ਐਂਡ ਨੈਕਸਟ ਵਨ ਤੁਹਾਨੂੰ ਮੈਂ ਦਿਖਾਉਣ ਲੱਗੀ ਆ ਓਲਡ ਏਜ ਦੇ ਵਾਸਤੇ। ਓਲਡ ਏਜ ਦੇ ਲਈ ਆ ਇਹ ਵਾਲੀ ਕਾਟਨ ਆਈ ਆ, ਬਹੁਤ ਹੀ ਸੋਹਣੀ, ਬਹੁਤ ਹੀ ਸੁਪੀਰੀਅਰ। ਇਹ ਉਹਨਾਂ ਭੈਣਾਂ ਲਈ ਆ ਜਿਵੇਂ ਕਿ ਆਪਣੇ ਦਾਦੀ ਲਈ, ਮੰਮਾ ਲਈ ਹਨਾ ਲੈਣੀ ਆ, ਤੁਸੀਂ ਕਹੋ ਵੀ ਇਹ ਚ ਬਲ ਨਾ ਪਵੇ, ਰਿੰਕਲ ਫ੍ਰੀ ਰਹੂਗੀ। ਬਿਲਕੁਲ ਹੀ ਮਲਾਈ ਕਾਟਨ ਆ ਇਹ, ਸੌਫਟ ਵਾਲੀ ਬਟਰ ਕਾਟਨ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲਾ ਸਟੱਫ ਆ। ਵਿਦਆਊਟ ਲਾਈਨਿੰਗ, ਗਰਮੀਆਂ 'ਚ ਪੂਰਾ ਰਿਲੈਕਸਫੁਲ ਰਹੂਗਾ ਕੱਪੜਾ। ਇਹ ਬਟਰ ਕਾਟਨ ਦਾ ਸਟੱਫ ਰਹੂਗਾ। ਪ੍ਰਾਈਸ ਇਹਦਾ 500 ਰਹੂਗਾ, 500 ਰੁਪਿਆ ਪ੍ਰਾਈਸ ਰਹੂਗਾ। ਇਹਨਾਂ ਦਾ ਪ੍ਰਾਈਸ 600 ਆ ਜੀ, ਇਹਨਾਂ ਦਾ ਪ੍ਰਾਈਸ 500 ਰਹੂਗਾ। ਬਟਰ ਕਾਟਨ ਦੇ ਸੂਟ ਨੇ, ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਲੈ ਸਕਦੇ ਹੋ। ਚਾਰ ਕਲਰ ਹੀ ਆਏ ਨੇ ਇਹਦੇ ਵਿੱਚ ਆਪਣੇ ਕੋਲੇ, ਯਾਨੀ ਕਿ ਇਹਦੇ ਵਿੱਚ ਕੋਈ ਵੀ ਬਲ ਨਹੀਂ। ਜਿਵੇਂ ਸਿਆਣੇ ਬੰਦਾ ਹੁੰਦਾ ਨਾ, ਉਹ ਭਾਲਦਾ ਹੁੰਦਾ ਵੀ ਮੇਰੇ ਕੱਪੜੇ 'ਚ ਬਾਹਲਾ ਉਹ ਬਲ ਜਿਹਾ ਨਾ ਪਵੇ, ਇਕੱਠਾ ਜਿਹਾ ਨਾ ਹੋਈ ਜਾਵੇ। ਉਹਨਾਂ ਨੂੰ ਹੁੰਦਾ ਵੀ ਬਸ ਰਿਲੈਕਸਫੁਲ ਜਿਹਾ ਹੋਵੇ ਤੇ ਐਂ ਵਧੀਆ ਰਹੇ, ਧੋ ਦੀਏ, ਪਾ ਲਈਏ, ਵੀ ਪ੍ਰੈਸਿੰਗ ਵਗੈਰਾ ਦੀ ਲੋੜ ਨਾ ਪਵੇ। ਉਹਨਾਂ ਲਈ ਇਹ ਬਹੁਤ ਸੋਹਣਾ ਸਟੱਫ ਆਇਆ ਵਾ। ਆ ਲਓ, ਇਹਦੇ ਵਿੱਚ ਸ਼ੇਡ ਦੇਖ ਲਓ, ਚਾਰ ਸ਼ੇਡ ਆਏ ਨੇ। ਜਿਵੇਂ ਇਹ ਸੀਗਾ ਲਾਈਟ ਜਿਹਾ ਸਕਾਈ ਜਿਹਾ ਸ਼ੇਡ। ਨੈਕਸਟ ਹੈਗਾ ਜੀ ਇਹਦੇ ਵਿੱਚ ਲੈਮਨ ਸ਼ੇਡ। ਆ ਲਓ, ਇਹ ਲੈਮਨ ਸ਼ੇਡ ਆ। ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਕਲਰ ਵੀ ਬਹੁਤ ਸੋਹਣੇ ਆਏ ਨੇ ਤੇ ਨਾ ਹੀ ਜ਼ਿਆਦਾ ਫੁੱਲ ਬੂਟੀਆਂ ਜ਼ਿਆਦਾ ਵੱਡੀਆਂ ਵੱਡੀਆਂ ਨੇ, ਬਹੁਤ ਸੋਹਣੀ ਨਿੱਕੀ ਜਿਹੀ ਪ੍ਰਿੰਟਿੰਗ ਆਈ ਹੈ ਇਹਦੇ ਵਿੱਚ। ਨੈਕਸਟ ਹੈਗਾ ਪਿਸਤਾ ਗ੍ਰੀਨ ਸ਼ੇਡ ਆ। ਲਓ ਜੀ, ਅਗਲਾ ਹੈਗਾ ਪੀਚ ਕਲਰ। ਇਹ ਵੀ ਕਲਰ ਬਹੁਤ ਸੋਹਣਾ। ਚਾਰ ਹੀ ਸ਼ੇਡ ਆਏ ਨੇ, ਇੱਕ ਸੈੱਟ ਆਇਆ ਇਹ ਆਪਣੇ ਕੋਲੇ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ, ਇਹ ਬਟਰ ਕਾਟਨ ਆ ਜੀ, ਬਹੁਤ ਹੀ ਸੋਹਣੀ ਮਲਾਈ ਵਰਗਾ ਸਟੱਫ ਆ, ਬਿਲਕੁਲ ਸੌਫਟ ਵਾਲਾ ਤੇ ਪ੍ਰਿੰਟਿੰਗ ਬਹੁਤ ਸੋਹਣੀ ਆ, ਕਲਰ ਵੀ ਬਿਲਕੁਲ ਲਾਈਟ ਜਿਹੇ ਬਹੁਤ ਪਿਆਰੇ ਜਿਹੇ ਆਏ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਲੈ ਕੇ ਆਈ ਹਾਂ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜਾ ਵੀ ਆਪਣਾ ਪੇਮੈਂਟ ਦਾ ਮੈਥਡ ਆ, ਉਹ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। Google Pay, PhonePe, bank transfer, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਇਸ ਲਈ ਬੇਫਿਕਰ ਹੋ ਕੇ ਆਪਣੀ ਤੁਸੀਂ ਪੇਮੈਂਟ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਸ਼ਾਪ ਤੇ ਵਿਜ਼ਿਟ ਕਰਨਾ, ਜਦੋਂ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਮੋਸਟ welcome ਆ। ਬਸ ਜਦੋਂ ਵੀ ਆਉਣਾ, ਇੱਕ ਕਾਲ ਕਰਕੇ ਜ਼ਰੂਰ ਆਇਓ। ਤੇ ਆਪਣਾ ਏਰੀਆ ਹੈਗਾ ਜੀ ਰਾਏਕੋਟ ਪੱਖੋਵਾਲ ਰੋਡ ਆ, ਲੁਧਿਆਣਾ ਤੋਂ ਪੱਖੋਵਾਲ ਨੂੰ ਆਉਂਦਾ, ਰਾਏਕੋਟ ਤੋਂ ਪੱਖੋਵਾਲ ਨੂੰ ਆਉਂਦਾ। ਜਦੋਂ ਤੁਸੀਂ ਪੱਖੋਵਾਲ ਪਹੁੰਚ ਜਾਂਦੇ ਹੋ, ਪੱਖੋਵਾਲ 1 ਕਿਲੋਮੀਟਰ ਦੀ ਦੂਰੀ ਤੇ ਭੈਣੀ ਅਰੋੜਾ ਪਿੰਡ ਆ ਜੀ। ਇਹ ਭੈਣੀਆਂ ਇੱਥੇ ਕਾਫੀ ਪੈ ਜਾਂਦੀਆਂ ਨੇ, ਪਰ ਸਾਡੀ ਜਿਹੜੀ ਭੈਣੀ ਆ ਉਹ ਹੈਗੀ ਭੈਣੀ ਅਰੋੜਾ। ਸੋ ਉੱਥੇ ਪਹੁੰਚ ਕੇ ਤੁਸੀਂ ਕਾਲ ਕਰ ਸਕਦੇ ਹੋ, ਚਾਹੇ ਤੁਸੀਂ ਘਰ ਤੋਂ ਤੁਰਨ ਲੱਗੇ ਵੀ ਇੱਕ ਕਾਲ ਕਰ ਲਿਓ, ਤਾਂ ਕਿ ਤੁਹਾਡਾ ਇੰਨੀ ਦੂਰ ਗੇੜਾ ਨਾ ਲੱਗੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।